ਪੂਰੇ ਗੁਰ ਕਾ ਸੁਨਿ ਉਪਦੇਸ, ਪਾਰਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਨ ਮੰਗ। ਆਪ ਛੋਡ ਬੇਨਤੀ ਕਰਹੁ, ਸਾਧ ਸੰਗ ਅਗਨ ਸਾਗਰ ਤਰਹੁ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਸਾਧ ਸੰਗਤ ਜੀ, ਦਾਸ ਵੱਲੋਂ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਗ 6ਵੇਂ ਦਾ ਤੀਜਾ ਪਾਰਟ ਲੈ ਕੇ ਆਏ ਹਾਂ ਜੀ। ਆਓ ਪੜ੍ਹਦੇ ਹਾਂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਅਮਰ ਕਿਵੇਂ ਕੀਤਾ। ਇੱਕ ਵਾਰ ਦੀ ਗੱਲ ਹੈ, ਮਹਾਰਾਜ ਜੀ ਭਾਈ ਮਰਦਾਨਾ ਜੀ ਦੇ ਵਿਹੜੇ ਅੱਗੋਂ ਲੰਘ ਰਹੇ ਸਨ ਅਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਸੀ, ਭਾਈ ਮਰਦਾਨਾ ਜੀ ਦੀ ਮਾਤਾ ਜੀ ਦਾ ਨਾਮ ਬੀਬੀ ਲੱਖੋ। ਮਹਾਰਾਜ ਜੀ ਦੀ ਮਾਸੀ ਦਾ ਨਾਮ ਵੀ ਬੀਬੀ ਲੱਖੋ ਆਇਆ ਹੈ, ਉਹ ਵੀ ਇਸੀ video ਵਿੱਚ ਉਹ ਪ੍ਰਸੰਗ ਸੁਣਾਵਾਂਗੇ। ਉਹ ਕਹਿੰਦੇ ਹਨ ਮਹਾਰਾਜ ਜੀ ਨੂੰ, ਭਾਈ ਮਰਦਾਨਾ ਜੀ ਨੂੰ, ਉਹ ਕਹਿੰਦੇ ਹਨ ਬੀਬੀ ਲੱਖੋ ਜੀ, ਵੇ ਮਰ ਜਾਣਿਆ, ਇੱਧਰ ਆ। ਮਹਾਰਾਜ ਜੀ ਨੇ ਕਿਹਾ, ਤੁਸੀਂ ਭਾਈ ਮਰਦਾਨਾ ਜੀ ਨੂੰ ਮਰ ਜਾਣਾ ਕਿਉਂ ਕਹਿੰਦੇ ਹੋ? ਉਹ ਕਹਿੰਦੇ ਹਨ, ਪਹਿਲਾਂ ਛੇ ਧੀਆਂ ਪੁੱਤਰ ਹੋ ਕੇ ਮਰ ਗਏ ਹਨ ਅਤੇ ਸੱਤਵਾਂ ਇਹ ਹੈ, ਇਹਨੇ ਵੀ ਮਰ ਜਾਣਾ ਹੈ। ਤਦ ਮਹਾਰਾਜ ਜੀ ਨੇ ਕਿਹਾ, ਕੋਈ ਦੁਨੀਆ 'ਤੇ ਜਨਮਿਆ ਨਹੀਂ ਜਿਹੜਾ ਇਸ ਨੂੰ ਮਾਰ ਸਕੇ। ਇਸ ਦਾ ਨਾਮ ਹੀ ਸਾਧ ਨੇ ਰੱਖ ਦਿੱਤਾ ਮਰਦਾਨਾ। ਤਦ ਤੋਂ ਉਹਨਾਂ ਦਾ ਨਾਮ ਪੈ ਗਿਆ ਮਰਦਾਨਾ, ਜਿਹੜਾ ਮਰਦਾ ਨਾ, ਰਹਿੰਦੀ ਦੁਨੀਆ ਤੱਕ ਅਮਰ ਕਰ ਦਿੱਤਾ ਮਹਾਰਾਜ ਜੀ ਨੇ। ਇਉਂ ਭਾਈ ਮਰਦਾਨਾ ਜੀ ਨੂੰ ਅਮਰ ਕੀਤਾ। ਫਿਰ ਆ ਗਏ ਭਾਈ ਮਰਦਾਨਾ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤਦ ਮਾਤਾ ਤ੍ਰਿਪਤਾ ਜੀ ਨੇ ਬਹੁਤ ਸੋਹਣਾ, ਬਹੁਤ ਮਹਿੰਗਾ ਚੋਲਾ ਸੀ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਵਾਇਆ, ਸਵਾ ਕੇ ਦਿੱਤਾ। ਤਦ ਫਿਰ ਮਹਾਰਾਜ ਜੀ ਨੇ ਚੋਲਾ ਪਾਇਆ ਅਤੇ ਬੜੇ ਸੋਹਣੇ ਲੱਗਦੇ ਹਨ। ਚੋਲਾ ਬੜਾ ਸੋਹਣਾ ਲੱਗਦਾ ਹੈ ਮਹਾਰਾਜ ਜੀ ਦਾ, ਬੜੀ ਸੁੰਦਰ ਰੂਪ ਸਰੂਪ ਮਹਾਰਾਜ ਜੀ ਦਾ ਲੱਗਦਾ ਹੈ। ਭਾਈ ਮਰਦਾਨਾ ਜੀ ਕਹਿੰਦੇ ਹਨ, ਜਜਮਾਨ ਮਹਾਰਾਜ ਜੀ, ਬੜੇ ਸੋਹਣੇ ਪਏ ਫੱਬਦੇ ਹੋ। ਫਿਰ ਮਹਾਰਾਜ ਜੀ ਆਖਦੇ ਹਨ, ਵੇ ਮਰਦਾਨਿਆ, ਜੋ ਇਹ ਅਸੀਂ ਬਾਣਾ ਹੈ, ਉਹ ਤੈਨੂੰ ਪਵਾ ਦਈਏ ਅਸੀਂ, ਤੈਨੂੰ ਦੇ ਦਈਏ ਇਹ ਬਾਣਾ? ਉਹ ਕਹਿੰਦੇ ਹਨ, ਮਹਾਰਾਜ, ਬੜਾ ਮਹਿੰਗਾ ਬਾਣਾ ਹੈ। ਉਹ ਕਹਿੰਦੇ, ਕੋਈ ਗੱਲ ਨਹੀਂ। ਫਿਰ ਮਹਾਰਾਜ ਜੀ ਨੇ ਆਪਣਾ ਬਾਣਾ ਉਤਾਰ ਕੇ ਭਾਈ ਮਰਦਾਨਾ ਜੀ ਨੂੰ ਪਵਾ ਦਿੱਤਾ।
ਅਤੇ ਕਿਹਾ, ਇਹ ਚੋਲਾ ਹੁਣ ਨਾਨਕ ਦਾ ਤੈਨੇ ਪਾ ਲਿਆ ਹੈ, ਇਸ ਨੂੰ ਪਾ ਕੇ ਕਿਸੇ ਅੱਗੇ ਹੱਥ ਨਾ ਅੱਡੀਂ, ਜੇ ਹੱਥ ਅੱਡਣਾ ਹੈ ਤਾਂ ਅਕਾਲ ਪੁਰਖ ਤੋਂ ਮੰਗੀਂ। ਤਦ ਫਿਰ ਮਰਦਾਨਾ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਹੀ ਰਹਿਣ ਲੱਗ ਪਏ। ਫਿਰ ਬੀਬੀ ਲੱਖੋ ਇਹ ਕੌਤਕ ਦੇਖ ਕੇ ਆਖਦੀ ਹੈ, ਤੁਹਾਡਾ ਪੁੱਤਰ ਤਾਂ ਅੱਧਾ ਕਮਲਾ ਹੈ, ਮਤਲਬ ਅੱਧਾ ਦੀਵਾਨਾ ਕਹਿ ਦਿੱਤਾ ਮਹਾਰਾਜ ਜੀ ਨੂੰ। ਕਮਲਾ ਸ਼ਬਦ ਆਪਾਂ ਨਹੀਂ ਵਰਤ ਸਕਦੇ, ਆਪਾਂ ਮਹਾਰਾਜ ਜੀ ਦੇ ਸਿੱਖ ਹਾਂ, ਇਸ ਲਈ ਆਪਾਂ ਮਹਾਰਾਜ ਜੀ ਤੋਂ ਡਰ ਕੇ ਚੱਲਦੇ ਹਾਂ। ਉਹਨਾਂ ਨੇ ਤਾਂ ਇਹ ਉਪਸ਼ਬਦ ਵਰਤ ਦਿੱਤਾ ਸੀ। ਮਹਾਰਾਜ ਜੀ ਨੇ ਪਿੱਛੇ ਆਪਣੀ ਮਾਸੀ ਤਰਫ ਨਹੀਂ ਮੁੜ ਕੇ ਦੇਖਿਆ। ਮਾਂ ਜੈਸੀ ਮਾਸੀ ਨੂੰ ਆਖਦੇ ਹਨ, ਅਸੀਂ ਤਾਂ ਅੱਧੇ ਕਮਲੇ ਹਾਂ, ਜਿਹੜਾ ਤੁਹਾਡਾ ਪੁੱਤਰ ਹੈ ਉਹ ਪੂਰਾ ਹੀ ਦੀਵਾਨਾ, ਭਾਵ ਪੂਰਾ ਹੀ ਕਮਲਾ ਹੋਵੇਗਾ। ਇਹ ਜੋ ਹੈ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੋਇਆ ਹੈ। ਇਹ ਮਹਾਰਾਜ ਜੀ ਨੇ ਆਖਿਆ। ਫਿਰ ਉਹਨਾਂ ਦੇ ਘਰੇ ਇੱਕ ਹੀ ਆਏ ਸੀ ਬਾਬਾ ram ਥੰਮਣ ਜੀ। ਉਹ ਫਿਰ ਪੂਰੇ ਹੀ ਦੀਵਾਨੇ ਰੱਬ ਦੇ ਫਕੀਰ ਹੋਏ ਸਨ। ਫਿਰ ਅੱਜ ਵੀ ਤੁਸੀਂ ਉਹਨਾਂ ਦਾ ਮੰਦਿਰ ਨੈੱਟ 'ਤੇ ਸਰਚ ਮਾਰ ਕੇ ਦੇਖ ਸਕਦੇ ਹੋ ਬਾਬਾ ram ਥੰਮਣ ਜੀ ਦਾ। ਇਉਂ ਮਹਾਰਾਜ ਜੀ ਨੂੰ ਦੀਵਾਨੇ ਦਾ ਖਿਤਾਬ ਉਹਨਾਂ ਦੀ ਮਾਸੀ ਨੇ ਦੇ ਦਿੱਤਾ ਸੀ। ਫਿਰ ਮਹਾਰਾਜ ਜੀ ਤੋਂ ਉਲਟਾ ਬਚਨ ਕਰਵਾ ਲਿਆ ਸੀ। ਜਿਹੜੇ ਬਾਬਾ ram ਥੰਮਣ ਜੀ ਹਨ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨਾਂ ਤੋਂ ਹੋਏ ਹਨ। ਆਪਾਂ ਮਹਾਰਾਜ ਜੀ ਨੂੰ ਆਪਣੀ ਇੰਨੀ ਔਕਾਤ ਨਹੀਂ ਕਿ ਆਪਾਂ ਕੋਈ ਇਹੋ ਜਿਹਾ ਉਪਸ਼ਬਦ ਵਰਤ ਸਕੀਏ ਮਹਾਰਾਜ ਜੀ ਵਾਸਤੇ, ਇਸ ਲਈ ਆਪਾਂ ਨੇ ਦੀਵਾਨਾ ਸ਼ਬਦ ਵਰਤਿਆ। ਉਹਨਾਂ ਨੇ ਤਾਂ ਚਲੋ ਜੋ ਉਹਨਾਂ ਦੀ ਭੁੱਲ ਹੋਈ ਉਹਨਾਂ ਤੋਂ ਉਹਨਾਂ ਦੀ ਮਾਸੀ ਨੇ ਕਹਿ ਦਿੱਤਾ, ਆਪਾਂ ਮਹਾਰਾਜ ਜੀ ਵਾਸਤੇ ਕਦੇ ਵੀ ਇਹ ਸ਼ਬਦ ਨਹੀਂ ਵਰਤ ਸਕਦੇ। ਇਸ ਲਈ ਇਹ ਸ਼ਬਦ ਬਹੁਤ ਹੀ ਮਹਾਰਾਜ ਜੀ ਵਾਸਤੇ ਠੀਕ ਨਹੀਂ ਹੈ। ਆਪਣੇ ਵਾਸਤੇ ਆਪਾਂ ਮਹਾਰਾਜ ਜੀ ਨੂੰ ਇਹ ਸ਼ਬਦ ਨਹੀਂ ਕਹਿ ਸਕਦੇ। ਆਪਾਂ ਉਹਨਾਂ ਦੇ ਸਿੱਖ ਹਾਂ, ਉਹਨਾਂ ਦੀ ਰਜ਼ਾ ਵਿੱਚ ਚੱਲਣਾ ਹੈ। ਮਹਾਰਾਜ ਜੀ ਸਾਡੇ ਤੋਂ ਵੱਡੇ ਹਨ, ਅਗਾਧ ਬੋਧ ਹਨ। ਉਹ ਯੁੱਗਾਂ ਦੇ, ਬ੍ਰਹਿਮੰਡਾਂ ਦੇ, ਪਾਤਾਲਾਂ ਪਾਤਾਲ, ਲੱਖ ਲੱਖਾਂ ਆਕਾਸ਼ਾਂ ਦੇ ਉਹ ਸੁਆਮੀ ਸਨ। ਆਓ ਜੀ, ਇੱਥੇ ਸਾਡਾ ਜਿਹੜਾ ਛੇਵਾਂ ਪਾਠ ਹੈ, ਛੇਵਾਂ ਭਾਗ ਹੈ, ਸਮਾਪਤ ਹੁੰਦਾ ਹੈ। ਤਿੰਨ ਪਾਰਟ ਬਣੇ ਹਨ, ਇਹ ਨੈੱਟ 'ਤੇ ਪੈ ਜਾਣਗੇ, ਆਪ ਜੀ ਗਾਥਾ ਦੇਖ ਸਕਦੇ ਹੋ ਜੀ, ਗਾਥਾ ਸ਼੍ਰੀ ਅਕਾਲ ਪੁਰਖ ਜੀ ਕੀ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।